ਜਿਹੜੇ ਵਾਲ ਹੈਗੇ ਨੇ ਸਫੈਦ ਵਾਲ, ਉਹ ਕਾਲੇ ਕੀਤੇ ਜਾ ਸਕਦੇ ਨੇ?
ਜਿੰਨੇ ਸਫੇਦ ਵਾਲ ਨੇ ਉਹ ਕਾਲੇ ਕੀਤੇ ਜਾ ਸਕਦੇ ਨੇ।
ਜਿਹੜੇ ਅਸੀਂ ਡਾਈਆਂ ਲਾ ਕੇ ਕਾਲੇ ਕਰਦੇ ਹਾਂ ਜੀ ਵਾਲਾਂ ਨੂੰ, ਉਹਨਾਂ ਦਾ ਕੋਈ ਨੁਕਸਾਨ ਹੈ?
ਉਹ ਤਾਂ ਕੁਦਰਤ ਦੇ ਉਲਟ ਹੈ ਜੀ। ਮੈਂ ਤੁਹਾਨੂੰ ਪਹਿਲਾਂ ਗੱਲ ਕਹਿ ਕੇ ਹਟਿਆ, ਪ੍ਰੋਬਲਮ ਕਿਤੇ ਹੋਰ ਆ, ਤੁਸੀਂ ਸੋਲੂਸ਼ਨ ਕੁਝ ਹੋਰ ਕਰੀ ਜਾਂਦੇ ਹੋ। ਜਦੋਂ ਤੁਹਾਡੇ ਵਾਲ ਰੁੱਖੇ ਹੋਣ ਲੱਗ ਗਏ, ਦੋ ਮੂੰਹੇ ਆਉਣ ਲੱਗ ਗਏ, ਟੁੱਟ ਕੇ ਡਿੱਗਣ ਲੱਗ ਗਏ, ਤੁਸੀਂ ਵਾਲਾਂ 'ਚ ਹੱਥ ਮਾਰਿਆ ਸਿੱਕਰੀ ਆਉਣ ਲੱਗ ਗਈ, ਪਪੜੀ ਬਣ ਬਣ ਤੁਹਾਡਾ ਮਾਸ ਉਤਰਨ ਲੱਗ ਗਿਆ। ਜਦੋਂ ਇੱਕ ਵਾਰੀ ਤੁਹਾਡੇ ਵਾਲਾਂ ਨੇ ਸੰਕੇਤ ਦੇਤਾ, ਤੁਸੀਂ ਉਦੋਂ ਵੀ ਨਹੀਂ ਧਿਆਨ ਦਿੱਤਾ, ਤਾਂ ਅਗਲਾ ਰੂਪ ਉਹਨੇ ਫੜਨਾ ਤੁਹਾਡੀ ਚਮੜੀ 'ਚੋਂ। ਬਾਈ ਸਾਲ ਦਾ ਮੁੰਡਾ, ਉਹਦੇ ਚਿੱਟੇ ਵਾਲ ਆਈ ਜਾਂਦੇ ਆ, ਇਹਦਾ ਮਤਲਬ ਉਹ ਸਟ੍ਰੈਸ ਲੈਂਦਾ। ਇੱਕ ਕੁੜੀ ਆ, ਉਹਦੇ ਵਾਲ ਆਉਣੇ ਨਹੀਂ ਚਾਹੀਦੇ, ਉਹਦੇ ਮੁੱਛਾਂ ਆਈ ਜਾਂਦੀਆਂ ਨੇ, ਇਹਦਾ ਮਤਲਬ ਉਹਨੂੰ ਹਾਰਮੋਨਲ ਇੰਬੈਲੈਂਸ ਆ।
ਸਾਰਾ ਦਿਨ ਸਿਰ ਦੇ ਵਿੱਚ ਖਾਜ ਹੋਈ ਜਾਂਦੀ ਹੈ। ਅਗਰ ਕਿਸੇ ਨੇ ਦਾੜ੍ਹੀ ਰੱਖੀ ਹੋਈ ਹੈ ਤਾਂ ਦਾੜ੍ਹੀ ਦੇ ਵਿੱਚ ਵੀ ਸਮਝ ਲਓ ਹੱਥ ਫੇਰਨਾ ਪੈਂਦਾ ਵਾਰ-ਵਾਰ ਵਾਰ-ਵਾਰ, ਤੇ ਫਿਰ ਉਹਦਾ ਹੱਲ ਕੀ ਹੈਗਾ? ਦੁਨੀਆ ਦਾ ਸਭ ਤੋਂ ਬੈਸਟ ਆਇਲ ਕਿਹੜਾ ਸਿਰ ਨੂੰ ਲਗਾਉਣ ਵਾਸਤੇ, ਦਾੜ੍ਹੀ ਨੂੰ ਲਗਾਉਣ ਵਾਸਤੇ, ਵਾਲਾਂ ਦੀ ਸਾਂਭ ਸੰਭਾਲ ਵਾਸਤੇ?
ਨਿੰਮ ਦੇ ਪੱਤੇ ਲੈ ਲਓ ਤੁਸੀਂ, ਉਸ ਤੋਂ ਬਾਅਦ ਆਹ ਕੜੀ ਪੱਤਾ ਹੋ ਗਿਆ, ਬ੍ਰਿੰਗਰਾਜ ਦੇ ਪੱਤੇ ਹੋ ਗਏ, ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਉਸ ਤੋਂ ਬਾਅਦ ਇਹਨੂੰ ਪਾਣੀ ਦੇ ਵਿੱਚ ਚੜਾ ਕੇ ਇਹਨੂੰ ਚਲਾਈ ਚੱਲੋ, ਚਲਾਈ ਚੱਲੋ, ਜਦੋਂ ਤੱਕ ਉਹ ਆਪਦਾ ਰੰਗ ਨਾ ਛੱਡ ਜਾਣ।
ਓਕੇ
ਜਦੋਂ ਉਹ ਰੰਗ ਛੱਡਤਾ, ਜਿਹੜਾ ਪਿੱਛੇ ਪਾਣੀ ਬਚਿਆ ਉਹਨੂੰ ਪੁਣ ਕੇ ਤੁਸੀਂ ਸਾਰਾ ਪਰਿਵਾਰ ਪੀਣਾ ਸ਼ੁਰੂ ਕਰੋ, ਉਹ ਕਲੋਰੋਫਿਲ ਵਾਟਰ ਬਣ ਗਿਆ। ਅਗਰ ਉਹਨੂੰ ਤੇਲ ਦੇ ਥਰੂ ਆਪਾਂ ਐਕਸਟ੍ਰੈਕਟ ਕਰ ਰਹੇ ਹਾਂ ਤਾਂ ਉਹ ਕਲੋਰੋਫਿਲ ਆਇਲ ਬਣ ਗਿਆ।
ਜੀ ਜੀ
ਬਹੁਤ ਸਾਰੇ ਬੰਦੇ ਇਸ ਤਰ੍ਹਾਂ ਨੇ, ਉਹਨਾਂ ਦੀ ਦਾੜ੍ਹੀ 'ਚ ਐਂ ਹੱਥ ਫੇਰਨਾ
ਤੇ ਵਾਲ ਆ ਜਾਣੇ ਉਹਨਾਂ।
ਤੇ ਵਾਲ ਵਾਲ ਹੀ ਵਾਲ ਹੋਣੇ।
ਹੂੰ
ਸਿਰ 'ਚ ਐਂ ਹੱਥ ਫੇਰਨਾ, ਸਾਡੇ ਕੋਲ ਐਗਜ਼ਾਮਪਲ ਪ੍ਰੈਕਟੀਕਲ ਕਰਕੇ ਦਿਖਾਉਂਦੇ ਨੇ ਲੋਕ ਵੀ ਵੈਦ ਜੀ ਇੱਕ ਮਿੰਟ ਆਹ ਦੇਖਿਓ, ਐਂ ਕਰਨਗੇ, ਐਂ ਦਿਖਾਉਣਗੇ, ਆਹ ਦੇਖੋ ਜੀ ਗੁੱਛਾ ਆ ਗਿਆ।
ਹੂੰ
ਕਲੋਰੋਫਿਲ ਦਾ ਆਇਲ ਹੁੰਦਾ ਵਾ ਜਿਹੜੇ ਦਰਖਤਾਂ ਦੇ ਵਿੱਚ, ਜਿਹੜੀ ਦਰਖਤਾਂ ਨੂੰ ਹਰਿਆਲੀ ਰੱਖਦੀ ਆ। ਜੇ ਕਲੋਰੋਫਿਲ ਕਲੋਰੋਫਿਲ ਜਿੰਨੇ ਤੁਸੀਂ ਬ੍ਰਿੰਗਰਾਜ ਦੇਖ ਲਓ ਜੀ, ਆਪਣਾ ਕੜੀ ਪੱਤਾ ਦੇਖ ਲਓ, ਤੁਸੀਂ ਐਲਮੰਡ ਆਇਲ ਦੇਖ ਲਓ, ਇਹ ਸਭ ਕੁਦਰਤ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ।
ਕਲੋਰੋਫਿਲ ਆਇਲ, ਉਹ ਕਿਹੜਾ ਆਇਲ ਹੈ ਜੀ? ਹਾਂਜੀ,
ਇਹਨਾਂ ਦੇ ਥਰੂ ਆਪਾਂ ਕਲੋਰੋਫਿਲ ਇਹਨਾਂ 'ਚੋਂ ਐਕਸਟ੍ਰੈਕਟ ਕੀਤਾ ਜਾ ਸਕਦਾ। ਇਹ ਕਲੋਰੋਫਿਲ ਆਇਲ ਹੈ ਜੀ ਜਿਹੜਾ ਅਸੀਂ ਬਣਾਉਂਦੇ ਹਾਂ।
ਓਕੇ।
ਇਹਦੇ ਵਿੱਚ ਹੋਰ ਬਹੁਤ ਚੀਜ਼ਾਂ ਪੈਂਦੀਆਂ ਨੇ, ਆਂਵਲਾ ਵੀ ਪੈਂਦਾ,
ਇਹ ਲੱਗ ਸਕਦਾ ਆਪਣੇ ਵਾਲਾਂ ਨੂੰ ਲੱਗ ਸਕਦਾ?
ਲੱਗ ਸਕਦਾ ਜੀ, ਔਰ ਬਹੁਤ ਸਾਰੇ ਲੋਕ ਲਗਾਉਂਦੇ ਵੀ ਨੇ। ਬਾਰਾਂ ਘੰਟੇ ਭਿਉਣ ਤੋਂ ਬਾਅਦ ਤੁਸੀਂ ਇਹਨੂੰ ਚੜਾਓ ਕੜਾਹੀ 'ਚ।
ਠੀਕ ਹੋ ਗਿਆ,
ਕੜਾਹੀ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਕੜਨ ਦਿਓ ਜਦੋਂ ਤੱਕ ਇਹ ਬਿਲਕੁਲ ਮੱਚ ਨਾ ਜਾਵੇ।
ਠੀਕ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਜਿਸ ਹਿਸਾਬ ਦੀ ਗਰਮੀ ਇਸ ਵੇਲੇ punjab ਦੇ ਵਿੱਚ ਪੈ ਰਹੀ ਹੈ, ਉਸ ਹਿਸਾਬ ਦੇ ਨਾਲ ਜਿਹੜੇ ਵਾਲਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਜ਼ਿਆਦਾ ਵੱਧ ਜਾਂਦੀਆਂ ਨੇ। ਤੀਹ ਸਾਲ ਪਹਿਲਾਂ ਇਹੋ ਜਿਹੀ ਗਰਮੀ ਸਾਡੇ ਬਜ਼ੁਰਗਾਂ ਨੇ ਦੇਖੀ ਸੀ ਤੇ ਤੀਹ ਸਾਲ ਬਾਅਦ ਅੱਜ ਅਸੀਂ ਇੰਨੀ ਗਰਮੀ ਦੇਖ ਰਹੇ ਹਾਂ। ਗਰਮੀ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਸਾਨੂੰ ਆਮ ਕਰਕੇ ਆ ਜਾਂਦੀਆਂ ਨੇ ਜਦੋਂ ਸੈਂਤੀ ਡਿਗਰੀ ਤੋਂ ਟੈਂਪਰੇਚਰ ਜਿਹੜਾ ਤਾਪਮਾਨ ਹੈਗਾ ਵੱਧ ਜਾਂਦਾ ਹੈ। ਖਾਸ ਕਰਕੇ ਜਦੋਂ ਇਹ ਤਾਪਮਾਨ ਚਾਲੀ ਕ੍ਰਾਸ ਕਰਦਾ ਹੋਇਆ ਨਿਕਲ ਜਾਂਦਾ ਤਾਂ ਸਾਡੇ ਵਾਲਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਬਹੁਤ ਜ਼ਿਆਦਾ ਵੱਧ ਜਾਂਦੀਆਂ ਨੇ। ਵਾਲਾਂ ਨੂੰ ਵੀ ਦਿੱਕਤਾਂ ਪਰੇਸ਼ਾਨੀਆਂ ਵੱਧ ਜਾਂਦੀਆਂ ਨੇ। ਅਸੀਂ ਕਹਿ ਲਈਏ ਕਿ ਹੋਰ ਬਿਮਾਰੀਆਂ ਕਰਕੇ ਵੀ ਵਾਲਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਕੰਪੈਰੀਟਿਵਲੀ ਗਰਮੀਆਂ ਦੇ ਵਿੱਚ ਜ਼ਿਆਦਾ ਹੁੰਦੀਆਂ ਨੇ। ਇਸੇ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਵਾਸਤੇ ਅੱਜ ਅਸੀਂ ਪਹੁੰਚੇ ਹਾਂ ਜੇਡੀ ayurveda ਦੇ ਪ੍ਰਬੰਧਕ ਯੋਧਾ ਜੀ ਕੋਲ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਤੁਸੀਂ ਇੱਥੇ ਆਏ। ਔਰ ਬੜਾ ਹੀ ਜ਼ਬਰਦਸਤ ਮੈਂ ਕਹਿੰਦਾ ਜੀ ਇਹ ਗੱਲ ਹੈ, ਅੱਜ ਦੇ ਸਮੇਂ ਦੇ ਵਿੱਚ ਬਹੁਤ ਵੱਡਾ ਕਈ ਲੋਕਾਂ ਵਾਸਤੇ ਡਿਪਰੈਸ਼ਨ ਵੀ ਆ, ਕਈ ਲੋਕਾਂ ਵਾਸਤੇ ਸਟ੍ਰੈਸ ਵੀ ਆ, ਔਰ ਕਈ ਲੋਕਾਂ ਵਾਸਤੇ ਇਹ ਬਿਜ਼ਨਸ ਵੀ ਆ। ਬਿਲੀਅਨ ਡਾਲਰ, ਟ੍ਰਿਲੀਅਨ ਡਾਲਰ ਮਤਲਬ ਇੰਡਸਟਰੀ ਹੈ ਇਸ ਟਾਈਮ ਦੇ ਉੱਤੇ ਇਹ, ਜਿਹੜੀ ਸਿਰਫ ਵਾਲਾਂ ਦੇ ਉੱਤੇ ਕੰਮ ਕਰਕੇ ਟ੍ਰਿਲੀਅਨ ਡਾਲਰ ਇੰਡਸਟਰੀ ਇਹ ਬਣ ਚੁੱਕੀ ਹੈ ਅੱਜ ਦੀ ਡੇਟ 'ਚ।
ਚਲੋ, ਮੈਂ ਤੁਹਾਡੇ ਕੋਲੋਂ ਬਿਲਕੁਲ ਸਾਫ਼ ਤੇ ਇਮਾਨਦਾਰੀ ਵਾਲਾ ਸਵਾਲ ਲੈ ਕੇ ਆਇਆ। ਪਹਿਲਾਂ ਇਹ ਦੱਸੋਗੇ ਕਿ ਜਿਹੜੇ ਵਾਲ ਹੈਗੇ ਨੇ ਸਫੈਦ ਵਾਲ, ਉਹ ਕਾਲੇ ਕੀਤੇ ਜਾ ਸਕਦੇ ਨੇ?
ਜਿੰਨੇ ਸਫੇਦ ਵਾਲ ਨੇ ਉਹ ਕਾਲੇ ਕੀਤੇ ਜਾ ਸਕਦੇ ਨੇ। ਮੁੱਦਾ ਇਹ ਆ ਕਾਲੇ ਹੋਏ ਕਿਉਂ, ਜਿਹੜੇ ਸਫੇਦ ਹੋਏ ਕਿਉਂ ਵਾਲ? ਅਗਰ ਤੁਸੀਂ ਇਹ ਚੀਜ਼ ਨੂੰ ਪਕੜੋਗੇ ਵੀ ਸਫੇਦ ਹੋਏ ਕਿਉਂ, ਹੁਣ ਬਾਈ ਸਾਲ ਦਾ ਮੁੰਡਾ ਉਹਦੇ ਚਿੱਟੇ ਵਾਲ ਆਈ ਜਾਂਦੇ ਆ, ਇਹਦਾ ਮਤਲਬ ਉਹ ਸਟ੍ਰੈਸ ਲੈਂਦਾ। ਇੱਕ ਕੁੜੀ ਆ, ਉਹਦੇ ਵਾਲ ਆਉਣੇ ਨਹੀਂ ਚਾਹੀਦੇ, ਉਹਦੇ ਮੁੱਛਾਂ ਆਈ ਜਾਂਦੀਆਂ ਨੇ, ਇਹਦਾ ਮਤਲਬ ਉਹਨੂੰ ਹਾਰਮੋਨਲ ਇੰਬੈਲੈਂਸ ਆ। ਸੋ ਜਦੋਂ ਆਪਾਂ ਅੰਡਰਲਾਈਂਗ ਪ੍ਰੋਬਲਮ ਨੂੰ ਫੜਾਂਗੇ ਤਾਂ ਤਾਂ ਸਮਝ ਆ ਸਕਦੇ ਪ੍ਰੋਬਲਮ ਕਿਤੇ ਹੋਰ ਹੁੰਦੀ ਆ, ਆਪਾਂ ਹੱਲ ਤੇਲ ਲਾ ਲਾ ਕਰੀ ਜਾਂਦੇ ਆ। ਸੋ ਇਸ ਲਈ ਅੰਡਰਲਾਈਂਗ ਪ੍ਰੋਬਲਮ ਨੂੰ ਅਗਰ ਆਪਾਂ ਫੜ ਲੈਂਦੇ ਆ ਤਾਂ ਤਾਂ ਵਾਲ ਆਪਾਂ ਚਿੱਟਿਆਂ ਤੋਂ ਕਾਲੇ ਕਰ ਸਕਦੇ ਆ।
ਓਕੇ।
ਪਰ ਜੇ ਤੁਸੀਂ ਮੈਨੂੰ ਕਹੋ ਵੀ ਕੁਦਰਤ ਦੇ ਉਲਟ ਚੱਲ ਕੇ ਦਿਖਾਓ ਜੋਧਾ ਜੀ, ਤਾਂ ਜੋਧਾ ਜੀ ਦੇ ਉੱਥੇ ਹੱਥ ਖੜੇ ਨੇ। ਜੋਧਾ ਜੀ ਨਹੀਂ, ਕੁਦਰਤ ਦੇ ਉਲਟ ਇਦਾਂ ਹੋ ਗਿਆ ਵੀ ਜੀ ਜਦੋਂ ਤੁਹਾਡੀ ਉਮਰ ਹੋ ਗਈ ਚਾਲੀ ਸਾਲ, ਬਿਆਲੀ ਸਾਲ, ਕਈ ਲੋਕਾਂ ਦੀ ਪੈਂਤੀ ਸਾਲ ਤੋਂ ਬਾਅਦ ਵੀ, ਜਦੋਂ ਉਹ ਉਮਰ ਦੇ ਨਾਲ ਜਦੋਂ ਕੁਦਰਤ ਨੇ ਤੁਹਾਨੂੰ ਬੁੱਢਾ ਕਰਨਾ, ਤਾਂ ਉਹ ਜਿਹੜੇ ਬੁੱਢੇ ਹੋਣ ਵੇਲੇ ਤੁਹਾਡੇ ਵਾਲ ਚਿੱਟੇ ਆਉਣੇ ਆ, ਤੁਸੀਂ ਕਹੋ ਵੀ ਉਹਨੂੰ ਵੀ ਜੋਧਾ ਜੀ ਕਾਲੇ ਕਰਕੇ ਦਿਖਾ ਦਿਓ, ਤਾਂ ਉੱਥੇ ਜੋਧਾ ਜੀ ਦੀ ਕੁਦਰਤ ਦੇ ਅੱਗੇ ਹੱਥ ਖੜੇ ਨੇ।
ਇਹ ਕੁਦਰਤ ਦੇ ਉਲਟ ਕਿਵੇਂ ਜੀ?
ਬਿਲਕੁਲ।
ਅੱਛਾ, ਇੱਕ ਗੱਲ ਹੋਰ ਦੱਸੋ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਵਾਲ ਹੈਗੇ ਨੇ ਸਫੇਦ ਵਾਲ ਖਾਸ ਕਰਕੇ ਇੱਕ ਉਮਰ ਤੋਂ ਪਹਿਲਾਂ ਕਾਲੇ ਕੀਤੇ ਜਾ ਸਕਦੇ ਨੇ। ਇਸ ਮੁੱਦੇ ਤੇ ਅਸੀਂ ਆਵਾਂਗੇ ਕਿਵੇਂ ਕੀਤੇ ਜਾ ਸਕਦੇ ਨੇ। ਦੇਖੋ ਤੁਸੀਂ, ਇਹ ਜੜੀ ਬੂਟੀਆਂ ਵੀ ਹੈਗੀਆਂ ਨੇ ਜਿਹੜੀਆਂ ਅੱਜ ਯੋਧਾ ਜੀ ਨਾਲ ਲੈ ਕੇ ਆਏ ਨੇ, ਔਰ ਇਹ ਖਾਸ ਤਰ੍ਹਾਂ ਦੇ ਤੇਲ ਵੀ ਹੈਗੇ ਨੇ। ਇਹ ਦੇਖੋ ਤੁਸੀਂ, ਇਹ ਹਰੇ ਰੰਗ ਦਾ ਤੇਲ ਹੈਗਾ ਤੇ ਇੱਕ ਗੋਲਡਨ ਆਇਲ ਹੈਗਾ, ਪੀਲੇ ਰੰਗ ਦਾ ਤੇਲ ਹੈਗਾ, ਤੇ ਇਹ ਪੱਤੇ ਹੈਗੇ ਨੇ ਕੁਛ ਕੁ ਜਿਹੜੇ ਬੜੇ ਗੁਣਕਾਰੀ ਹੈਗੇ ਨੇ ਸਾਡੇ ਵਾਲਾਂ ਵਾਸਤੇ, ਔਰ ਇਹ ਸਮਝਾਂਗੇ ਵੀ ਇਹ ਕਿਸ ਚੀਜ਼ ਦੀ ਇਹ ਜੜੀਆਂ ਬੂਟੀਆਂ ਹੈਗੀਆਂ ਨੇ ਜਿਨ੍ਹਾਂ ਦੇ ਨਾਲ ਵਾਲ ਹੈਗੇ ਨੇ ਸਫੈਦ ਵਾਲ ਉਮਰ ਤੋਂ ਪਹਿਲਾਂ ਉਹ ਕਾਲੇ ਕੀਤੇ ਜਾ ਸਕਦੇ ਨੇ ਮੁੜ ਤੋਂ। ਅੱਛਾ, ਜਿਹੜੇ ਅਸੀਂ ਡਾਈਆਂ ਲਾ ਕੇ ਕਾਲੇ ਕਰਦੇ ਹਾਂ ਜੀ ਵਾਲਾਂ ਨੂੰ, ਉਹਨਾਂ ਦਾ ਕੋਈ ਨੁਕਸਾਨ ਹੈ?
ਉਹ ਤਾਂ ਕੁਦਰਤ ਦੇ ਉਲਟ ਹੈ ਜੀ। ਮੈਂ ਤੁਹਾਨੂੰ ਪਹਿਲਾਂ ਗੱਲ ਕਹਿ ਕੇ ਹਟਿਆ, ਪ੍ਰੋਬਲਮ ਕਿਤੇ ਹੋਰ ਆ, ਤੁਸੀਂ ਸੋਲੂਸ਼ਨ ਕੁਝ ਹੋਰ ਕਰੀ ਜਾਂਦੇ ਹੋ। ਇੱਕ ਬੰਦੇ ਨੇ ਕਿਸੇ ਦਾ ਕਰਜ਼ਾ ਦੇਣਾ, ਉਹਨੂੰ ਸਟ੍ਰੈਸ ਹੁੰਦਾ, ਉਹਦਾ ਸਿਰ ਦੁਖਦਾ, ਉਹ ਬੰਦਾ ਜਾ ਕੇ ਮੈਡੀਕਲ ਤੋਂ ਸਿਰ ਦਰਦ ਦੀ ਦਵਾਈ ਲੈ ਕੇ ਖਾਈ ਜਾਂਦਾ। ਉਹਨੂੰ ਸਿਰ ਦਰਦ ਦੀ ਦਵਾਈ ਦੀ ਲੋੜ ਨਹੀਂ ਹੈਗੀ, ਉਹਨੂੰ ਲੋਕਾਂ ਦਾ ਕਰਜ਼ਾ ਦੇਣ ਦੀ ਲੋੜ ਆ। ਕਰਜ਼ਾ ਉਤਰ ਜੂ, ਸਿਰ ਦਰਦ ਹੋਊਗਾ ਨਹੀਂ, ਤੇ ਦਵਾਈਆਂ ਦੇ ਦਵਾਈਆਂ ਖਾਣ ਦੀ ਕਿਉਂ ਲੋੜ ਪੈਗੀ?
ਅੱਛਾ, ਇੱਕ ਗੱਲ ਹੋਰ ਦੱਸੋ, ਗਰਮੀਆਂ ਦੇ ਵਿੱਚ ਜਿਹੜੇ ਵਾਲ ਹੈਗੇ ਨੇ ਬਰਨ ਕਿਉਂ ਹੋ ਜਾਂਦੇ ਨੇ? ਕਈਆਂ ਦੇ ਵਾਲ ਮੁਰਝਾ ਜਾਂਦੇ ਨੇ, ਕਈਆਂ ਦੇ ਵਾਲ ਅਸੀਂ ਕਹਿ ਲਈਏ ਕਿ ਬਹੁਤ ਸਮੇਂ ਚਟਾਕ ਪੈ ਜਾਂਦੇ ਨੇ, ਇੱਕ ਥਾਂ ਤੋਂ ਹੀ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਨੇ।
ਤੁਸੀਂ ਜੇਕਰ ਜਿਹੜੇ ਲੋਕ ਸੈਰ ਕਰਦੇ ਨੇ ਨਾ ਸਵੇਰੇ ਸਵੇਰੇ ਸਵਖਤੇ ਸਵਖਤੇ ਸੈਰ ਕਰਦੇ ਨੇ, ਉਹਨਾਂ ਲੋਕਾਂ ਨੇ ਇਹ ਚੀਜ਼ ਦੇਖੀ ਹੋਣੀ ਆ, ਜਦੋਂ ਸਿਆਲ ਹੁੰਦੀ ਆ ਤਾਂ ਸਾਰੇ ਬੂਟੇ ਬੜੇ ਖਿੜੇ ਖਿੜੇ ਹੁੰਦੇ ਆ। ਜਦੋਂ ਆਪਣਾ ਮੌਸਮ ਆਉਂਦਾ ਬਾਰਿਸ਼ ਦਾ, ਉਦੋਂ ਵੀ ਬੜੇ ਖਿੜੇ ਖਿੜੇ ਹੁੰਦੇ ਨੇ। ਤੁਸੀਂ ਇਸ ਟਾਈਮ ਦੇ ਉੱਤੇ ਤੇ ਤੁਸੀਂ ਕਿਸੇ ਵੀ ਆਪਦੇ ਆਲੇ ਦੁਆਲੇ ਪਾਰਕ 'ਚ ਜਾ ਕੇ ਦੇਖੋ, ਜਿਹਦੀ ਪ੍ਰੋਪਰ ਅਗਰ ਮੇਨਟੇਨੈਂਸ ਨਹੀਂ ਹੁੰਦੀ, ਤਾਂ ਤੁਸੀਂ ਦੇਖੋਗੇ ਚੰਗੇ ਚੰਗੇ ਬੂਟੇ ਉਹਨਾਂ ਦੇ ਪੱਤੇ ਸੁੱਕਣ ਲੱਗ ਗਏ।
ਹੂੰ
ਸੋ ਕੋਈ ਵੀ ਚੀਜ਼ ਜਿਹਦੀ ਮੇਨਟੇਨੈਂਸ ਟਾਈਮ ਟੂ ਟਾਈਮ ਨਹੀਂ ਹੋਊਗੀ, ਚਾਹੇ ਉਹ ਗਰਮੀ ਹੈ ਚਾਹੇ ਉਹ ਸਰਦੀ ਹੈ। ਤੁਸੀਂ ਕਹਿ ਰਹੇ ਹੋ ਗਰਮੀ ਦੇ ਵਿੱਚ ਹੁੰਦੇ ਆ, ਸਰਦੀ 'ਚ ਸਾਡੇ ਕੋਲ ਲੋਕ ਆਉਂਦੇ ਆ ਵੀ ਜੀ ਸਿੱਕਰੀ ਹੋਣ ਲੱਗ ਗਈ।
ਹੂੰ
ਸੋ ਇਹ ਪ੍ਰੋਬਲਮ ਉਦੋਂ ਤੱਕ ਆ ਜਦੋਂ ਤੱਕ ਤੁਸੀਂ ਉਹਨੂੰ ਮੇਨਟੇਨ ਨਹੀਂ ਕਰ ਰਹੇ। ਔਰ ਰਹੀ ਗੱਲ ਗਰਮੀ ਦੀ, ਗਰਮੀ ਦੇ ਵਿੱਚ ਖਾਸ ਕਰਕੇ ਲੋਕ ਭੱਜਦੇ ਨੇ ਵੀ ਅਸੀਂ ਸਿਰ 'ਤੇ ਤੇਲ ਨਹੀਂ ਲਾਉਣਾ, ਚਿਪਚਿਪਾ ਸਾਨੂੰ ਲੱਗਦਾ ਵਾ।
ਹੂੰ
ਜਦੋਂ ਅਸੀਂ ਸਿਰ 'ਤੇ ਤੇਲ ਲਾ ਲੈਂਦੇ, ਜਿੰਨਾ ਮੁੜਕਾ ਹੁੰਦਾ ਉਹ ਤਿਰ ਕੇ ਥੱਲੇ ਆ ਜਾਂਦਾ। ਪਰ ਜੇ ਤੁਹਾਡਾ ਮੁੜਕਾ ਸਿਰ ਦੇ ਉੱਤੇ ਰੁਕਣ ਲੱਗ ਗਿਆ ਤੇ ਤੁਹਾਡੇ ਵਾਲਾਂ ਨੇ ਉਹਨੂੰ ਸੋਕਣਾ ਸ਼ੁਰੂ ਕਰਤਾ, ਕਿੱਥੇ ਤਾਂ ਤੁਹਾਡੇ ਵਾਲ ਤੁਹਾਡਾ ਮੁੜਕਾ ਬਾਹਰ ਕੱਢ ਰਹੇ ਨੇ ਤੇ ਤੁਸੀਂ ਕਹਿ ਰਹੇ ਹੋ ਵੀ ਉਹ ਉੱਥੇ ਰੁਕੇ ਨਾ, ਉੱਥੇ ਮਤਲਬ ਵੀ ਮਤਲਬ ਥੱਲੇ ਤਿਰ ਕੇ ਨਾ ਆਵੇ, ਰਿੜ ਕੇ ਥੱਲੇ ਨਾ ਡਿੱਗ ਜਾਵੇ, ਉਹ ਉੱਥੇ ਹੀ ਰੁਕਿਆ ਰਵੇ। ਖਾਸ ਕਰਕੇ ਜਿੰਨੇ ਲੋਕ ਪੱਗ ਬੰਨ੍ਹਦੇ ਉਹਨਾਂ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਅਸੀਂ ਅਕਸਰ ਦੇਖੀ ਆ, ਸਿੱਕਰੀ ਦੀ ਪ੍ਰੋਬਲਮ ਆ ਜਾਂਦੀ ਆ।
ਓਕੇ।
ਜਦੋਂ ਮੁੜਕਾ ਉੱਥੇ ਰੁਕਿਆ ਰਹਿਣਾ, ਤੁਸੀਂ ਕਿਸੇ ਵੀ ਆਪਾਂ ਆਪਦੇ ਹੱਥ ਨੂੰ ਸਵਿਮਿੰਗ ਪੂਲ ਦੇ ਵਿੱਚ ਇੱਕ ਟੱਬ ਦੇ ਵਿੱਚ ਘੰਟੇ ਵਾਸਤੇ ਰੱਖ ਦਿਓ, ਤੁਸੀਂ ਦੇਖੋਗੇ ਆਪਣਾ ਹੱਥ ਹੀ ਹੋਰ ਤਰ੍ਹਾਂ ਦਾ ਹੋ ਜਾਊਗਾ।
ਹੂੰ ਹੂੰ
ਹੇਅਰ ਲਾਈਨ ਕਹਿੰਦੇ, ਹੇਅਰ ਲਾਈਨ ਉਹ ਕਹਿੰਦੇ ਪਿੱਛੇ ਹੁਣ ਹੋਣ ਲੱਗ ਗਈ ਆ, ਸੈਂਟਰ ਦੇ ਵਿੱਚ ਗੰਜਾਪਨ ਆਉਣ ਲੱਗ ਗਿਆ ਵਾ। ਸੋ ਬਹੁਤ ਸਾਰੇ ਲੋਕ, ਮੈਂ ਇੱਕੋ ਹੀ ਗੱਲ ਕਹਿੰਦਾ ਜੀ, ਜ਼ਿਆਦਾ ਫੈਂਸੀ ਦੇ ਵਿੱਚ ਨਾ ਪਓ, ਜ਼ਿਆਦਾ ਹੇਅਰ ਕੇਅਰ ਦੇ ਵਿੱਚ ਪੈਣ ਦੀ ਵੀ ਲੋੜ ਨਹੀਂ।
ਹੂੰ
ਸਿੱਧਾ ਸਾਦਾ ਜਿਹਾ ਸਿਸਟਮ ਆ, ਆਪਦੇ ਵਾਲਾਂ ਨੂੰ ਤੇਲ ਲਾਓ, ਜਿਹੜਾ ਮਰਜ਼ੀ ਤੇਲ ਲਾਓ, ਜਿਹੜਾ ਮਰਜ਼ੀ, ਸਰ੍ਹੋਂ ਦਾ ਲਾਉਣਾ, ਦੇਸੀ ਘਿਓ ਲਾਉਣਾ, ਕੁਛ ਮਰਜ਼ੀ ਲਾਓ, ਪਰ ਤੇਲ ਲਾਓ।
ਹੂੰ ਤੇਲ ਲੱਗਣਾ ਚਾਹੀਦਾ।
ਜਦੋਂ ਤੇਲ ਲੱਗੂਗਾ ਤਾਂ ਗੱਲ ਬਣੂਗੀ, ਤੇਲ ਨਹੀਂ ਲੱਗੂਗਾ, ਤੁਸੀਂ ਦਰਖਤ ਨੂੰ ਪਾਣੀ ਨਹੀਂ ਦੋਗੇ ਤੇ ਮੁੜ ਕੇ ਉਮੀਦ ਕਰੀ ਚਲੋ ਵੀ ਯਾਰ ਇਹ ਜਿਹੜਾ ਆ ਹੁਣ ਪੱਤਿਆਂ ਦੇ ਵਿੱਚ ਮੋਇਸਚਰ ਖਤਮ ਹੋ ਗਿਆ, ਕੀ ਚੀਜ਼ ਨਹੀਂ, ਆਪਾਂ ਇਹਨੂੰ ਐਂ ਆਹ ਨੁੱਚੜ ਗਿਆ।
ਹੂੰ
ਬਹੁਤ ਸਾਰੇ ਬੰਦੇ ਇਸ ਤਰ੍ਹਾਂ ਨੇ, ਉਹਨਾਂ ਦੀ ਦਾੜ੍ਹੀ 'ਚ ਐਂ ਹੱਥ ਫੇਰਨਾ
ਤੇ ਵਾਲ ਆ ਜਾਣੇ ਉਹਨਾਂ।
ਤੇ ਵਾਲ ਵਾਲ ਹੀ ਵਾਲ ਹੋਣੇ।
ਹੂੰ
ਸਿਰ 'ਚ ਐਂ ਹੱਥ ਫੇਰਨਾ, ਸਾਡੇ ਕੋਲ ਐਗਜ਼ਾਮਪਲ ਪ੍ਰੈਕਟੀਕਲ ਕਰਕੇ ਦਿਖਾਉਂਦੇ ਨੇ ਲੋਕ ਵੀ ਵੈਦ ਜੀ ਇੱਕ ਮਿੰਟ ਆਹ ਦੇਖਿਓ, ਐਂ ਕਰਨਗੇ, ਐਂ ਦਿਖਾਉਣਗੇ, ਆਹ ਦੇਖੋ ਜੀ ਗੁੱਛਾ ਆ ਗਿਆ।
ਹੂੰ ਓਕੇ।
ਹੁਣ ਉਹਨਾਂ ਲੋਕਾਂ ਨੂੰ ਜਦੋਂ ਅਸੀਂ ਗੱਲ ਸਮਝਾਉਂਦੇ ਵੀ ਤੈਨੂੰ ਪ੍ਰੋਬਲਮ ਕੋਈ ਹੋਰ ਨਹੀਂ ਹੈਗੀ, ਤੂੰ ਤੇਲ ਨਹੀਂ ਲਾਉਂਦਾ।
ਹੂੰ
ਨਹੀਂ ਨਹੀਂ ਉਹ ਤਾਂ ਫਿਰ ਚੰਪੂ ਜਿਹਾ ਲੱਗਦਾ ਹੀ ਮੈਂ। ਤੁਸੀਂ ਬਾਹਰੋਂ ਕਿਵੇਂ ਆਪਦੇ ਆਪ ਨੂੰ ਚੰਪੂ ਦਿਖਾ ਸਕਦੇ ਹੋ, ਬਾਹਰੋਂ ਕਿਵੇਂ ਆਪਦੇ ਆਪ ਨੂੰ ਸਟਰੋਂਗ ਦਿਖਾ ਸਕਦੇ ਹੋ? ਸਟਰੋਂਗ ਤੁਸੀਂ ਅੰਦਰੋਂ, ਜੇ ਤੁਸੀਂ ਚੰਪੂ ਹੋ ਤਾਂ ਚੰਪੂ ਵੀ ਤੁਸੀਂ ਅੰਦਰੋਂ ਹੀ ਹੋ, ਤੁਸੀਂ ਬਾਹਰੋਂ ਦਿਖਣ ਨਾਲ ਨਹੀਂ।
ਹੂੰ
ਬਹੁਤ ਇਸ ਤਰ੍ਹਾਂ ਦੇ ਬੰਦੇ ਨੇ ਇਸ ਮੁਲਕ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ, ਤੁਸੀਂ ਵੀ ਜਾਣਦੇ ਹੋ, ਤੁਸੀਂ ਤਾਂ ਪੱਤਰਕਾਰੀ ਦੀ ਲਾਈਨ ਦੇ ਵਿੱਚੋਂ, ਜਿਹੜੇ ਜਮਾਂ ਹੀ ਮਾਸੂਮ ਜਿਹੀ ਸ਼ਕਲ ਤੇ ਪਰਚਾ ਪਤਾ ਨਹੀਂ ਕਿਹੜੇ, ਬਹੁਤ ਇਸ ਤਰ੍ਹਾਂ ਦਾ ਪਰਚਾ ਚੱਲਦਾ ਹੁੰਦਾ ਬੰਦੇ ਨੇ ਸੋਚਿਆ ਹੀ ਨਹੀਂ ਹੁੰਦਾ।
ਜੀ ਜੀ ਜੀ
ਸੋ ਬਾਹਰੋਂ ਦਿੱਖ ਨਹੀਂ ਮੈਟਰ ਕਰਦੀ, ਮੈਟਰ ਇਹ ਕਰਦੀ ਹੈ ਬੰਦੇ ਦੇ ਅੰਦਰ ਸੋਚ ਕੀ ਆ, ਵਿਚਾਰ ਕੀ ਨੇ, ਅੰਦਰਲੀ ਸਥਿਤੀ ਕੀ ਹੈ ਸਰੀਰ ਦੀ, ਉਹ ਮੈਟਰ ਕਰਦੀ।
ਜੀ ਅੱਛਾ ਜੀ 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 ਅੱਛਾ, ਇਹ ਦੱਸੋ ਵੀ ਹੁਣ ਜਿਨ੍ਹਾਂ ਦੇ ਵਾਲ ਉਮਰ ਤੋਂ ਪਹਿਲਾਂ ਸਫੈਦ ਹੋ ਗਏ ਨੇ, ਸਾਰਾ ਦਿਨ ਸਿਰ ਦੇ ਵਿੱਚ ਖਾਜ ਹੋਈ ਜਾਂਦੀ ਹੈ, ਅਗਰ ਕਿਸੇ ਨੇ ਦਾੜ੍ਹੀ ਰੱਖੀ ਹੋਈ ਹੈ ਤਾਂ ਦਾੜ੍ਹੀ ਦੇ ਵਿੱਚ ਵੀ ਸਮਝ ਲਓ ਹੱਥ ਫੇਰਨਾ ਪੈਂਦਾ ਵਾਰ-ਵਾਰ ਵਾਰ-ਵਾਰ, ਤੇ ਫਿਰ ਉਹਦਾ ਹੱਲ ਕੀ ਹੈਗਾ? ਸਾਨੂੰ ਇਹ ਦੱਸੋ ਵੀ ਗਰਮੀਆਂ ਦੇ ਵਿੱਚ ਉਹਦਾ ਹੱਲ ਅਸੀਂ ਕੀ ਕਰ ਸਕਦੇ ਹਾਂ ਤੁਹਾਡੇ ਮੁਤਾਬਕ, ਨੁਸਖਿਆਂ ਮੁਤਾਬਕ vaid ਜੀ ਦੇ?
ਦੇਖੋ, ਨੁਕਤਾ ਤਾਂ ਮੈਂ ਤੁਹਾਨੂੰ, ਮੈਂ ਜੜੀ ਬੂਟੀਆਂ ਲੈ ਕੇ ਬੈਠਾ, ਮੈਂ ਤੁਹਾਨੂੰ ਚੀਜ਼ਾਂ ਦੱਸਣ ਨੂੰ ਬੈਠਾ, ਮੈਂ ਤੁਹਾਨੂੰ ਇਹ ਵੀ ਦੱਸ ਸਕਦਾ ਵੀ ਜੋ ਇਹ ਚੀਜ਼ਾਂ ਨੇ ਵੀ ਇਹਨਾਂ ਨੂੰ ਵਰਤ ਲਓ, ਬਟ ਜ਼ਿਆਦਾ ਬਿਹਤਰ ਇਹ ਹੈ ਜਿਹੜਾ ਮਰਜ਼ੀ ਤੇਲ ਤੁਸੀਂ ਖੋਪੇ ਦਾ, ਸਰ੍ਹੋਂ ਦਾ, ਬਦਾਮ ਦਾ, ਜਿਹੜਾ ਤੇਲ ਤੁਹਾਨੂੰ ਵਧੀਆ ਲੱਗਦਾ ਉਹ ਸਿਰ 'ਚ ਲਾਓ, ਚੰਗੀ ਤਰ੍ਹਾਂ ਉਹਨੂੰ ਚਸੋ। ਚਸਣ ਤੋਂ ਬਾਅਦ ਜਿਹੜੀ ਸਵੇਰੇ ਸਵੇਰੇ ਦੀ ਪਹਿਲੀ ਧੁੱਪ ਆ, ਜਦੋਂ ਆਪਾਂ ਦੇਖਦੇ ਹਾਂ ਨਾ ਵੀ ਸੂਰਜ ਲਾਲ ਦਿਖਦਾ, ਇੱਕ ਤਾਂ ਸੂਰਜ ਹੁੰਦਾ ਵੀ ਬਰਦਾਸ਼ਤ ਨਹੀਂ ਹੁੰਦਾ, ਇੱਕ ਹੁੰਦਾ ਮੱਠਾ ਮੱਠਾ ਸੂਰਜ ਦੀ ਕਿਰਨ ਆਉਣੀ ਸਵੇਰੇ ਪਹਿਲੀ ਜਿਹੜੀ ਚੜ੍ਹਦੀ ਸੂਰਜ ਦੀ ਕਿਰਨ, ਤੁਸੀਂ ਉਹਨੂੰ ਆਪਦੇ ਸਰੀਰ ਦੇ ਉੱਤੇ ਪੈਣ ਦਿਓ, ਬਨੈਣ ਤੇ ਕੱਛੇ ਦੇ ਵਿੱਚ ਬੈਠੋ, ਸਾਰੇ ਸਰੀਰ ਦੇ ਉੱਤੇ ਉਹਨੂੰ ਪੈਣ ਦਿਓ, ਤੁਹਾਡਾ ਵਿਟਾਮਿਨ ਡੀ ਵੀ ਫੁੱਲ ਹੋਊਗਾ।
ਹੂੰ
ਆਈਜ਼ ਦੀ ਪ੍ਰੋਬਲਮ ਕਿਉਂ ਆ? ਲੋਕਾਂ ਕੋਲੇ ਵਿਟਾਮਿਨ ਡੀ ਹੈ ਨਹੀਂ, ਸਨਲਾਈਟ ਹੈ ਨਹੀਂ। ਤੁਸੀਂ ਦੇਖੋ ਕਿੰਨੀਆਂ ਪ੍ਰੋਬਲਮਸ ਨੇ, ਸਿਰਫ ਅਗਰ ਸਨਲਾਈਟ ਤੁਹਾਨੂੰ ਪ੍ਰੋਪਰ ਮਿਲ ਜੇ ਤਾਂ ਉਹ ਪ੍ਰੋਬਲਮਸ ਦਾ ਨਾਸ਼ ਹੋ ਜਾਊਗਾ। ਇੱਥੇ ਤੱਕ ਕਿ ਡਿਪਰੈਸ਼ਨ ਵੀ ਤੁਹਾਡਾ ਨਾਸ਼ ਹੋ ਜਾਊਗਾ।
ਜੀ ਇਹ ਤਾਂ ਗੱਲ ਠੀਕ ਹੋ ਗਈ। ਸਾਨੂੰ ਇਹ ਦੱਸੋ ਵੀ ਇਸ ਵੇਲੇ ਜਦੋਂ ਅੱਤ ਦੀ ਗਰਮੀ ਪੈ ਰਹੀ ਹੈ, ਗਰਮੀ ਦੇ ਵਿੱਚ ਦੁਨੀਆ ਦਾ, ਮੈਂ ਇੰਡੀਆ ਦਾ ਨਹੀਂ ਪੁੱਛ ਰਿਹਾ, ਮੈਂ ਪੁੱਛ ਰਿਹਾ ਦੁਨੀਆ ਦਾ ਸਭ ਤੋਂ ਬੈਸਟ ਆਇਲ ਕਿਹੜਾ ਸਿਰ ਨੂੰ ਲਗਾਉਣ ਵਾਸਤੇ, ਦਾੜ੍ਹੀ ਨੂੰ ਲਗਾਉਣ ਵਾਸਤੇ, ਵਾਲਾਂ ਦੀ ਸਾਂਭ ਸੰਭਾਲ ਵਾਸਤੇ? ਤੁਸੀਂ ਦੱਸ ਰਹੇ ਸੀ ਕਿ ਜਿਹੜੇ ਵਾਲ ਹੈਗੇ ਨੇ ਉਹ ਜਟਾਵਾਂ ਵਰਗੇ ਹੋ ਜਾਣਗੇ ਜਿਨ੍ਹਾਂ ਦੇ ਛੋਟੇ ਵਾਲ ਹੈਗੇ ਨੇ।
ਉਹਦੇ ਵਾਸਤੇ ਸਭ ਤੋਂ ਵਧੀਆ ਤੇਲ ਹੈ ਜੀ ਕਲੋਰੋਫਿਲ ਦਾ ਆਇਲ ਹੁੰਦਾ ਵਾ, ਜਿਹੜੇ ਦਰੱਖਤਾਂ ਦੇ ਵਿੱਚ ਜਿਹੜੀ ਦਰੱਖਤਾਂ ਨੂੰ ਹਰਿਆਲੀ ਰੱਖਦੀ ਆ, ਜੇ ਕਲੋਰੋਫਿਲ ਕਲੋਰੋਫਿਲ ਜਿੰਨੇ ਤੁਸੀਂ ਬ੍ਰਿੰਗਰਾਜ ਦੇਖ ਲਓ ਜੀ, ਆਪਣਾ ਕੜੀ ਪੱਤਾ ਦੇਖ ਲਓ, ਤੁਸੀਂ ਐਲਮੰਡ ਆਇਲ ਦੇਖ ਲਓ, ਇਹ ਸਭ ਕੁਦਰਤ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ।
ਕਲੋਰੋਫਿਲ ਆਇਲ, ਉਹ ਕਿਹੜਾ ਆਇਲ ਹੈ ਜੀ? ਹਾਂਜੀ,
ਇਹਨਾਂ ਦੇ ਥਰੂ ਆਪਾਂ ਕਲੋਰੋਫਿਲ ਇਹਨਾਂ 'ਚੋਂ ਐਕਸਟ੍ਰੈਕਟ ਕੀਤਾ ਜਾ ਸਕਦਾ। ਉਹ ਜਿਹੜਾ ਕਲੋਰੋਫਿਲ ਆਇਲ ਆ, ਤੁਹਾਡੇ ਸਰੀਰ ਨੂੰ ਵੀ, ਤੁਹਾਡੇ ਵਾਲਾਂ ਨੂੰ ਵੀ ਹਮੇਸ਼ਾ ਹੀ ਕਹਿ ਲਓ ਹਰਾ ਭਰਾ ਰੱਖਦਾ। ਜਦੋਂ ਤੁਸੀਂ ਇੱਕ ਦਰਖਤ ਦਾ ਪਾਣੀ ਖਤਮ ਹੋ ਗਿਆ, ਮੋਇਸਚਰ ਖਤਮ ਹੋ ਗਿਆ, ਉਹ 'ਚ ਕਲੋਰੋਫਿਲ ਮੱਚ ਗਿਆ।
ਓਕੇ
ਜਦੋਂ ਤੱਕ ਕਿਸੇ ਵੀ ਪੱਤੇ ਦੇ ਵਿੱਚ ਤੁਸੀਂ ਦੇਖੋ ਕਲੋਰੋਫਿਲ ਹੈਗਾ, ਤੁਸੀਂ ਉਹਨੂੰ ਅੱਗ ਨਹੀਂ ਲਾ ਸਕਦੇ।
ਓਕੇ,
ਤੁਸੀਂ ਉਹਨੂੰ ਅੱਗ ਤਾਂ ਲਾ ਲਓਗੇ, ਤੇਲ 'ਚ ਪਾ ਕੇ ਲਾ ਦੋਗੇ, ਉਹ ਗੱਲ ਅਲੱਗ ਆ, ਬਟ ਜੇ ਉਹਨੂੰ ਤੁਸੀਂ ਉਹ 'ਚੋਂ ਕਲੋਰੋਫਿਲ ਸੁਕਾ ਦਈਏ ਅਤੇ ਉਹ ਤੋਂ ਬਾਅਦ ਅੱਗ ਲਾਈਏ, ਉਹਨੇ ਝਟਪਟ ਅੱਗ ਫੜ ਲੈਣੀ। ਸੋ ਉਹ ਜਿਹੜਾ ਕਲੋਰੋਫਿਲ ਦੀ ਤਾਕਤ ਆ, ਜਿਹੜਾ ਪੱਤੇ ਨੂੰ
ਮਤਲਬ ਜਿਹੜੇ ਪੱਤੇ ਪੀਲੇ ਜਦੋਂ ਹੋ ਜਾਂਦੇ ਨੇ ਤੇ ਸਮਝੋ ਵੀ ਉਹਨਾਂ 'ਚ ਕਲੋਰੋਫਿਲ ਨਹੀਂ ਹੈ,
ਕਲੋਰੋਫਿਲ ਦੀ ਮਾਤਰਾ ਘਟਣ ਲੱਗ ਗਈ ਆ, ਔਰ ਉਹ ਬਹੁਤ ਛੇਤੀ। ਤੁਸੀਂ ਆਹ ਛੋਟਾ ਜਿਹਾ ਉਦਾਹਰਨ ਦੇਖੋ ਜੀ, ਆਹ ਪੱਤੇ ਹੁਣ ਸੁੱਕੇ ਹੋਏ ਨੇ, ਇਹਨਾਂ 'ਚ ਕਲੋਰੋਫਿਲ ਮੱਚ ਚੁੱਕਿਆ, ਖਤਮ। ਤੁਸੀਂ ਇਹਨੂੰ ਐਂ ਕਰੋ, ਆ ਗਿਆ।
ਹੂੰ
ਤੇ ਮੈਂ ਕਹਿੰਦਾ ਜੀ ਤੁਸੀਂ ਨਿੰਮ ਦਾ ਦਰਖਤ ਦੇ ਪੱਤੇ ਤੋੜੋ ਤਾਜ਼ੇ, ਉਹਨੂੰ ਐਂ ਕਰਕੇ ਦਿਖਾਓ ਤਾਂ
ਉਹ ਹਰੇ ਹਰੇ ਹੋ ਜਾ, ਹੱਥ ਵੀ ਹਰਾ ਹੋ ਜਾਏ।
ਉਹ ਹਰੇ ਹਰੇ ਹੋ ਜਾਣਗੇ, ਤੁਹਾਡੇ ਹੱਥ ਨੂੰ ਵੀ ਹਰਾ ਕਰ ਦੇਣਗੇ।
ਹੂੰ ਇਹ ਕੱਢਿਆ ਕਿਵੇਂ ਜਾ ਸਕਦਾ ਜੀ ਕਲੋਰੋਫਿਲ ਆਇਲ, ਕੱਢਿਆ ਕਿਵੇਂ ਜਾ ਸਕਦਾ?
ਉਹਨਾਂ ਸਾਰਿਆਂ ਨਾਲੋਂ ਵੈਸੇ ਤਾਂ ਵਧੀਆ ਇਹ ਅਸੀਂ ਜੋ ਚੀਜ਼ ਵਰਤਦੇ ਹਾਂ, ਜੋ ਸਾਡੇ ਬਜ਼ੁਰਗ ਸਾਨੂੰ ਸਿਖਾਉਂਦੇ ਰਹੇ ਨੇ ਜੀ, ਔਰ ਅਸੀਂ ਜੋ ਚੀਜ਼ ਸਿੱਖੀ ਆ ਵੀ ਪਾਣੀ ਦੇ ਵਿੱਚ ਇਹਨੂੰ ਰਿੱਝ ਰਿੱਝ ਕੇ ਜਦੋਂ ਤੱਕ ਜਿਹੜਾ ਪੱਤਾ ਵਾ ਉਹ ਆਪਦਾ ਰੰਗ ਨਾ ਛੱਡ ਦੇਵੇ, ਪਾਣੀ ਦੇ ਵਿੱਚ ਜਿਹੜਾ ਪੱਤਾ ਵਾ ਉਹ ਆਪਦਾ ਬੇਰੰਗਾ ਹੋ ਜਾਂਦਾ ਵਾ ਅਤੇ ਉਹ ਜਿਹੜਾ ਕਲੋਰੋਫਿਲ ਆ ਉਹ ਪਾਣੀ ਦੇ ਵਿੱਚ ਆ ਜਾਂਦਾ, ਐਕਸਟਰੈਕਟ ਹੋ ਜਾਂਦਾ ਵਾ। ਜਿਵੇਂ ਆਪਾਂ ਕਹਿ ਲਓ ਵੀ ਅਦਰਕ ਵਾਲਾ ਪਾਣੀ ਆਪਾਂ ਕਿਸੇ ਨੂੰ ਪਿਆਉਣਾ ਹੋਵੇ ਤਾਂ ਅਦਰਕ ਦੇ ਤੱਤ ਪਾਣੀ 'ਚ ਆ ਜਾਂਦੇ। ਉਸੇ ਤਰ੍ਹਾਂ ਆਪਾਂ ਕਈ ਤਰ੍ਹਾਂ ਦੇ ਪੱਤੇ ਲੈ ਲਓ, ਅੰਬ ਦਾ ਲੈ ਲਓ, ਗੁਆਵਾ ਦਾ ਲੈ ਲਓ, ਅਮਰੂਦ ਦਾ ਜਿਹੜਾ ਪੱਤਾ ਹੁੰਦਾ, ਨਿੰਮ ਦੇ ਪੱਤੇ ਲੈ ਲਓ ਤੁਸੀਂ, ਉਸ ਤੋਂ ਬਾਅਦ ਆਹ ਕੜੀ ਪੱਤਾ ਹੋ ਗਿਆ, ਬ੍ਰਿੰਗਰਾਜ ਦੇ ਪੱਤੇ ਹੋ ਗਏ। ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਉਸ ਤੋਂ ਬਾਅਦ ਇਹਨੂੰ ਪਾਣੀ ਦੇ ਵਿੱਚ ਚੜ੍ਹਾ ਕੇ ਇਹਨੂੰ ਚਲਾਈ ਚੱਲੋ, ਚਲਾਈ ਚੱਲੋ, ਜਦੋਂ ਤੱਕ ਉਹ ਆਪਦਾ ਰੰਗ ਨਾ ਛੱਡ ਜਾਣ।
ਓਕੇ,
ਜਦੋਂ ਉਹ ਰੰਗ ਛੱਡਤਾ, ਜਿਹੜਾ ਪਿੱਛੇ ਪਾਣੀ ਬਚਿਆ ਉਹਨੂੰ ਪੁਣ ਕੇ ਤੁਸੀਂ ਸਾਰਾ ਪਰਿਵਾਰ ਪੀਣਾ ਸ਼ੁਰੂ ਕਰੋ, ਉਹ ਕਲੋਰੋਫਿਲ ਵਾਟਰ ਬਣ ਗਿਆ। ਅਗਰ ਉਹਨੂੰ ਤੇਲ ਦੇ ਥਰੂ ਆਪਾਂ ਐਕਸਟਰੈਕਟ ਕਰ ਰਹੇ ਹਾਂ ਤਾਂ ਉਹ ਕਲੋਰੋਫਿਲ ਆਇਲ ਬਣ ਗਿਆ।
ਜੀ ਜੀ ਜੀ। ਅੱਛਾ, ਤੇ ਫਿਰ ਤੁਸੀਂ ਇਹ ਨੁਸਖਾ ਫਾਰਮੂਲਾ ਅੱਜ ਦਾ ਦੇਣ ਵਾਲੇ ਹੋ, ਇਹ ਨੁਸਖਾ ਫਾਰਮੂਲਾ ਤੁਸੀਂ ਦੱਸ ਰਹੇ ਹੋ ਵੀ ਕਿਹੜੇ ਲੋਕਾਂ ਦੇ ਉੱਤੇ ਕੰਮ ਕਰੇਗਾ? ਇਹ ਬ੍ਰਿੰਗਰਾਜ ਹੋ ਗਿਆ, ਕੜੀ ਪੱਤਾ ਹੋ ਗਿਆ, ਬਦਾਮਾਂ ਦਾ ਤੇਲ ਹੋ ਗਿਆ, ਤੇ ਹਰਾ ਤੇਲ ਕਿਹੜਾ ਜੀ
ਇਹੀ ਕਲੋਰੋਫਿਲ ਆਇਲ ਹੈ ਜੀ ਜਿਹੜਾ ਅਸੀਂ ਬਣਾਉਂਦੇ ਹਾਂ।
ਜਿਹੜਾ ਤੁਸੀਂ ਬਣਾਉਂਦੇ ਹੋ?
ਇਹ ਕਲੋਰੋਫਿਲ ਆਇਲ ਹੈ ਜੀ ਜਿਹੜਾ ਅਸੀਂ ਬਣਾਉਂਦੇ ਹਾਂ।
ਓਕੇ,
ਇਹਦੇ ਵਿੱਚ ਹੋਰ ਬਹੁਤ ਚੀਜ਼ਾਂ ਪੈਂਦੀਆਂ ਨੇ, ਆਂਵਲਾ ਵੀ ਪੈਂਦਾ,
ਇਹ ਲੱਗ ਸਕਦਾ ਆਪਣੇ ਵਾਲਾਂ ਨੂੰ ਲੱਗ ਸਕਦਾ?
ਲੱਗ ਸਕਦਾ ਜੀ, ਔਰ ਬਹੁਤ ਸਾਰੇ ਲੋਕ ਲਗਾਉਂਦੇ ਵੀ ਨੇ।
ਅੱਛਾ,
ਅਸੀਂ ਜ਼ਿਆਦਾ ਇਹਦੇ ਉੱਤੇ ਇੰਨਾ ਜ਼ੋਰ ਨਹੀਂ ਦਿੰਦੇ, ਲੋਕਾਂ ਨੂੰ ਇਸ ਲਈ ਨਹੀਂ ਦੱਸਦੇ ਕਿਉਂਕਿ ਹੋਰ ਵੀ ਕਈ ਕੰਪਨੀਆਂ ਨੇ ਜਿਹੜੀ ਸਾਡੇ ਤੋਂ ਕਲੋਰੋਫਿਲ ਆਇਲ ਬਣਵਾਉਂਦੀਆਂ ਨੇ।
ਓਕੇ,
ਮੇਰੇ ਫਾਦਰ ਸਾਹਿਬ ਮੈਨੂਫੈਕਚਰਿੰਗ 'ਚ ਨੇ, ਤਾਂ ਕਰਕੇ ਉਹ ਅਸੀਂ ਇਸ ਨੂੰ ਥੋੜ੍ਹਾ ਜਿਹਾ ਸਾਇਲੈਂਟ ਹੀ ਰੱਖਦੇ ਹਾਂ।
ਜੀ ਜੀ।
ਦੂਸਰੀ ਗੱਲ, ਇਹ ਜਿਹੜਾ ਨੁਕਤਾ ਵਾ ਇਹ ਕਿਹੜੇ ਕਿਹੜੇ ਲੋਕ ਵਰਤ ਸਕਦੇ ਆ? ਮੈਂ ਕਹਿੰਦਾ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਵਰਗ ਦਾ ਬੰਦਾ ਇਸ ਨੂੰ ਵਰਤੇ, ਇਹਦੇ ਲਾਹਾ ਲਵੇ।
ਹੂੰ
ਔਰ ਫਰੂਕੀ ਜੀ, ਇਹ ਨਿਬੜ ਜਾਣਾ, ਕੋਈ ਬਹੁਤਾ ਲੰਬਾ ਚੌੜਾ ਸਿਸਟਮ ਹੈ ਨਹੀਂਗਾ ਵੀ ਕੋਈ ਕੰਪਨੀ ਕਵੇ ਸਾਡੇ ਕੋਲ ਸੀਕਰੇਟ ਫਾਰਮੂਲੇਸ਼ਨ ਹੈ ਜਿਹਦੇ ਨਾਲ ਵਾਲ ਲੰਬੇ ਹੋ ਜਾਂਦੇ ਆ। ਕੁਦਰਤ ਦੇ ਵਿੱਚ ਹੀ ਹੈ ਸਾਰਾ ਕੁਝ।
ਅੱਛਾ, ਤੁਸੀਂ ਤਾਂ ਇਹ ਕਹਿ ਰਹੇ ਸੀ ਵੀ ਵਾਲ ਖਰਾਬ ਕਿਵੇਂ ਹੋਏ ਨੇ, ਜਿਵੇਂ ਤੁਸੀਂ ਪਹਿਲਾਂ ਉਦਾਹਰਨ ਦਿੱਤੀ ਹੈ, ਤੁਸੀਂ ਕਹਿ ਰਹੇ ਪਹਿਲਾਂ ਉਹਨਾਂ ਦੀ ਜੜ ਤੇ ਜਾਣਾ ਜ਼ਿਆਦਾ ਜ਼ਰੂਰੀ ਹੈ। ਦੱਸ ਰਹੇ ਸੀ ਇੱਕ ਬੰਦਾ ਜਿਹੜਾ ਸ਼ਖਸ ਇੱਥੇ ਵੈਦ ਜੀ ਕੋਲ ਬੈਠਾ ਸੀ, ਉਹਨਾਂ ਨੇ ਕਿਹਾ ਕਿ ਜੀ ਮੇਰੇ ਵਾਲ ਝੜ ਰਹੇ ਨੇ, ਗਰਮੀਆਂ 'ਚ ਤਾਂ ਖਾਸ ਕਰਕੇ ਮੇਰਾ ਬੁਰਾ ਹਾਲ ਹੋ ਜਾਂਦਾ ਹੈ। ਵੈਦ ਜੀ ਨੇ ਉਹਨਾਂ ਨੂੰ ਕੋਈ ਤੇਲ ਨਹੀਂ ਦਿੱਤਾ, ਕੋਈ ਕਲੋਰੋਫਿਲ ਆਇਲ ਨਹੀਂ ਦਿੱਤਾ, ਉਹਨਾਂ ਨੇ ਕਿਹਾ ਵੀ ਪਹਿਲਾਂ ਆਪਣਾ ਲੀਵਰ ਠੀਕ ਕਰ। ਇਹ ਕੀ ਮਸਲਾ ਜੀ?
ਲੀਵਰ ਦੀ ਜਦੋਂ ਪ੍ਰੋਬਲਮ ਆਊਗੀ, ਤੁਹਾਨੂੰ ਇੱਕ ਚੀਜ਼ ਸਮਝੋ, ਬਹੁਤ ਸੋਹਣੀ ਤੁਸੀਂ ਗੱਲ ਕਹੀ ਹੈ ਜੀ, ਔਰ ਬਹੁਤ ਬਹੁਤ ਵੀ ਛੱਡੋ, ਮੈਂ ਕਹਿੰਦਾ ਜੀ ਅੱਸੀ ਪਰਸੈਂਟ ਨੱਬੇ ਪਰਸੈਂਟ ਮੈਂ ਕਹਿੰਦਾ ਜੀ ਬਿਮਾਰੀਆਂ ਤੁਹਾਡੇ ਪੇਟ 'ਚੋਂ ਆਉਣੀਆਂ ਨੇ, ਔਰ ਸਭ ਤੋਂ ਪਹਿਲੀ ਝਲਕ ਉਹਨੇ ਤੁਹਾਡੇ ਵਾਲਾਂ 'ਚੋਂ ਦੇਣੀ ਆ।
ਹੂੰ ਹੂੰ ਓਕੇ।
ਜਦੋਂ ਤੁਹਾਡੇ ਵਾਲ ਰੁੱਖੇ ਹੋਣ ਲੱਗ ਗਏ, ਦੋ ਮੂੰਹੇ ਆਉਣ ਲੱਗ ਗਏ, ਟੁੱਟ ਕੇ ਡਿੱਗਣ ਲੱਗ ਗਏ, ਤੁਸੀਂ ਵਾਲਾਂ 'ਚ ਹੱਥ ਮਾਰਿਆ ਸਿੱਕਰੀ ਆਉਣ ਲੱਗ ਗਈ, ਪਪੜੀ ਬਣ ਬਣ ਤੁਹਾਡਾ ਮਾਸ ਉਤਰਨ ਲੱਗ ਗਿਆ, ਜਦੋਂ ਇੱਕ ਵਾਰੀ ਤੁਹਾਡੇ ਵਾਲਾਂ ਨੇ ਸੰਕੇਤ ਦੇਤਾ, ਤੁਸੀਂ ਉਦੋਂ ਵੀ ਨਹੀਂ ਧਿਆਨ ਦਿੱਤਾ, ਤਾਂ ਅਗਲਾ ਰੂਪ ਉਹਨੇ ਫੜਨਾ ਤੁਹਾਡੀ ਚਮੜੀ 'ਚੋਂ।
ਹੂੰ ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਅਗਰ ਤੁਹਾਡੇ ਸਰੀਰ ਦੇ ਵਿੱਚ ਕੋਈ ਬਿਮਾਰੀ ਪਨਪਣੀ ਸ਼ੁਰੂ ਹੋਈ ਹੈ, ਉਸ ਉਸ ਅੰਗ ਨੂੰ ਇਫੈਕਟ ਕਰਨ ਤੋਂ ਪਹਿਲਾਂ ਵਾਲ ਸਾਡੇ ਇੰਨੇ ਸੰਵੇਦਨਸ਼ੀਲ ਹੁੰਦੇ ਨੇ, ਉਹ ਤੁਹਾਨੂੰ ਇੰਡੀਕੇਟ ਕਰਨ ਲੱਗ ਜਾਂਦੇ ਨੇ, ਸੰਕੇਤ ਦੇਣ ਲੱਗ ਜਾਂਦੇ ਨੇ ਵੀ ਜਿਹੜਾ ਸਰੀਰ ਦੇ ਵਿੱਚ ਕੁਛ ਨਾ ਕੁਛ ਗੜਬੜ ਜ਼ਰੂਰ ਹੈ। ਤੁਹਾਡਾ ਕਹਿਣ ਦਾ ਮਤਲਬ ਇਹ ਹੈ?
ਮੇਰਾ ਕਹਿਣ ਦਾ ਮਤਲਬ ਬਿਲਕੁਲ ਜੋ ਗੱਲ ਤੁਸੀਂ ਕਹੀ ਹੈ ਹੰਡਰਡ ਪਰਸੈਂਟ ਇਹੀ ਹੈ। ਔਰ ਤੁਸੀਂ ਇੱਕ ਚੀਜ਼ ਹੋਰ ਨੋਟਿਸ ਕਰੋਗੇ, ਅੱਜ ਕੱਲ੍ਹ ਇੱਕ ਬੜਾ ਨਾ ਇਸ ਚੀਜ਼ ਨੂੰ ਐਕਸੈਪਟ ਕੀਤਾ ਜਾ ਰਿਹਾ ਵੀ ਯਾਰ ਅੱਜ ਤਾਂ ਜੰਮਦੇ ਬੱਚੇ ਦੇ ਵਾਲ ਚਿੱਟੇ ਨੇ।
ਹੂੰ
ਬਟ ਮੈਂ ਇੱਕ ਗੱਲ ਕਹਿੰਦਾ ਜੀ, ਜੰਮਦੇ ਬੱਚੇ ਦੇ ਵਾਲ ਨਹੀਂ ਚਿੱਟੇ, ਜੰਮਦਾ ਬੱਚਾ ਡਾਇਬਟਿਕ ਆ, ਜੰਮਦਾ ਬੱਚਾ ਲੀਵਰ ਦੇ ਪ੍ਰੋਬਲਮਸ ਦੇ ਨਾਲ ਆ ਰਿਹਾ, ਜੰਮਦਾ ਬੱਚਾ ਆਪਦਾ ਜਿਹੜਾ ਖੂਨ ਆ ਉਹਦੀ ਪ੍ਰੋਬਲਮਸ ਲੈ ਕੇ ਆ ਰਿਹਾ ਵਾ, ਉਹਦੇ ਕਰਕੇ ਵਾਲ ਚਿੱਟੇ ਨੇ।
ਹੂੰ
ਜੇ ਆਪਾਂ ਕਹਿੰਦੇ ਵੀ ਜੇ ਜੰਮਦਾ ਬੱਚਾ ਵਾਲ ਚਿੱਟੇ ਲੈ ਕੇ ਜੰਮ ਪਿਆ ਤਾਂ ਉਹ ਸਾਰੀ ਉਮਰ ਇੱਦਾਂ ਹੀ ਰਹਿਣਾ ਵਾ, ਇਹ ਗਲਤ ਆ।
ਹੂੰ ਜੀ ਜੀ।
ਉਹ ਜਿਹੜੇ ਉਹ ਮੈਂ ਉਹੀ ਗੱਲ ਆ ਨਾ, ਪ੍ਰੋਬਲਮ ਕੁਛ ਹੋਰ ਆ, ਇਸ਼ਾਰਾ ਕੁਛ ਹੋਰ ਆ, ਤੇ ਉਹਦਾ ਹੱਲ ਜਮਾਂ ਹੀ ਕੁਛ ਹੋਰ।
ਤੇ ਫਿਰ ਇਹ ਇਹ ਜਿਹੜਾ ਤੁਸੀਂ ਨੁਸਖਾ ਰੱਖਿਆ ਹੋਇਆ ਹੈ, ਇਹ ਬਦਾਮਾਂ ਦਾ ਤੇਲ ਹੈਗਾ। ਤੁਸੀਂ ਤੁਸੀਂ ਕਹਿ ਰਹੇ ਹੋ ਵੀ ਬਦਾਮਾਂ ਦੇ ਤੇਲ ਦੇ ਵਿੱਚ ਇਹ ਜਿਹੜਾ ਇਹ ਇਹ ਕੀ ਚੀਜ਼ ਹੈ ਜੀ?
ਇਹ ਕੜੀ ਪੱਤਾ ਜੀ, ਸੁਕਾਇਆ ਹੋਇਆ ਕੜੀ ਪੱਤਾ।
ਓਕੇ, ਤੇ ਇਹ ਜੀ?
ਇਹ ਬ੍ਰਿੰਗਰਾਜ ਦੀ ਟਾਹਣੀਆਂ ਨੇ।
ਅੱਛਾ, ਇਹਨਾਂ ਨੂੰ ਕੀ ਕਰਨਾ ਅਸੀਂ ਖਾਣਾ ਹੈ ਕਿ ਇਹ ਕੀ ਕਰਨਾ?
ਨਹੀਂ, ਆਹ ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਇਹਨੂੰ ਤੁਸੀਂ ਆਹ ਹੈਗਾ ਜੀ ਬਦਾਮਾਂ ਦਾ ਤੇਲ, ਕੋਲਡ ਪ੍ਰੈਸਡ,
ਇੱਕ ਗਲਾਸ ਲੈ। ਕੋਲਡ ਪ੍ਰੈਸ ਉਹ ਕੀ ਹੁੰਦਾ ਹੈ?
ਕੂਲੇ ਚੋਂ ਕੱਢਿਆ ਹੋਇਆ ਜੀ, ਲੱਕੜ ਦਾ ਹੁੰਦਾ ਜੀ।
ਹੂੰ
ਉਹਦੇ 'ਚ ਤੁਸੀਂ ਬਦਾਮ ਪਾਓ, ਉਦੋਂ ਬਾਅਦ ਉਹਨੂੰ ਮਤਲਬ ਕਹਿ ਲਓ ਜਿਵੇਂ ਘੋਟਾ ਆਪਾਂ ਲਾਉਂਦੇ ਹਾਂ, ਉਸ ਹਿਸਾਬ ਨਾਲ ਤੇਲ ਨਿਕਲਦਾ ਜੀ।
ਹੂੰ ਹੂੰ ਅੱਛਾ, ਮਤਲਬ ਕਿਸੇ ਮਸ਼ੀਨਾਂ ਜ਼ਰੀਏ ਨਹੀਂ ਨਿਕਲਦਾ ਇਹ?
ਨਹੀਂ, ਹੁਣ ਤਾਂ ਕੋਲਡ ਪ੍ਰੈਸ ਵਾਲੀਆਂ ਮਸ਼ੀਨਾਂ ਵੀ ਆ ਗਈਆਂ ਜੀ।
ਅੱਛਾ ਜੀ।
ਹਾਂਜੀ, ਬਹੁਤ ਸੋਹਣੀਆਂ ਮਸ਼ੀਨਾਂ ਆ ਗਈਆਂ ਹੁਣ ਤਾਂ, ਟੈਕਨੋਲੋਜੀ ਬਹੁਤ ਐਡਵਾਂਸ ਹੈ।
ਅੱਛਾ ਅੱਛਾ ਅੱਛਾ। ਚਲੋ ਅਸੀਂ ਇਹ ਕੋਲਡ ਪ੍ਰੈਸ ਬਦਾਮਾਂ ਦਾ ਤੇਲ, ਬੜੀ ਵਧੀਆ ਫਰੈਗਨੈਂਸ ਬੜੀ ਵਧੀਆ ਜੀ ਇਹਦੀ। ਇਹ ਤਾਂ ਐਂ ਲੱਗਦਾ ਜਿਵੇਂ ਬਦਾਮ ਕੱਢ ਕੇ ਕੋਈ ਛਿੱਲਦਾ ਹੋਵੇ ਬਦਾਮ।
ਬਹੁਤ ਮੈਂ ਉਹੀ ਗੱਲ ਕਰਦਾ ਫਰੂਕੀ ਜੀ, ਅਸੀਂ ਕੁਦਰਤ ਤੋਂ ਵੱਡੇ ਨਹੀਂ ਹੈਗੇ।
ਹੂੰ
ਜੋ ਤਾਕਤ ਇਹਦੇ 'ਚ ਆ ਨਾ ਜੀ, ਇਹ ਤਾਂ ਮੈਂ ਕਹਾਂ ਵੀ ਮੈਂ ਇਹ ਤੋਂ ਵੀ ਉੱਤੇ ਆ।
ਹੂੰ ਹੂੰ
ਸਭ ਤੋਂ ਵੱਡੀ ਮੂਰਖਤਾ ਉਸ ਦਿਨ ਹੋ ਜੂਗੀ ਜਿਸ ਦਿਨ ਅਸੀਂ ਇਹ ਗੱਲ ਕਰਨ ਲੱਗ ਗਏ।
ਹੂੰ
ਇਹਨਾਂ ਚੀਜ਼ਾਂ ਕਰਕੇ ਅਸੀਂ ਜਿਉਂਦੇ ਹਾਂ, ਅਸੀਂ ਰੋਟੀ ਖਾਂਦੇ ਹਾਂ ਤਾਂ ਅਸੀਂ ਜਿਉਂਦੇ ਹਾਂ,
ਹੂੰ ਜੀ ਜੀ
ਜਿਉਂਦੇ ਜਿਉ ਰਹੇ ਹਾਂ ਤਾਂ ਨਹੀਂ ਰੋਟੀ ਖਾ ਰਹੇ, ਜੇ ਰੋਟੀ ਖਾ ਰਹੇ ਤਾਂ ਜਿਉ ਰਹੇ ਹਾਂ।
ਹੂੰ ਜੀ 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 ਅੱਛਾ, ਤੇ ਫਿਰ ਇਹਦਾ ਨੁਸਖਾ ਕਿਵੇਂ ਇਸਤੇਮਾਲ ਕਰਨਾ?
ਇਹ ਤੁਸੀਂ ਆਹ ਦੇਖੋ, ਇੱਕ ਗਲਾਸ ਆਪਾਂ ਆਹ ਪਾ ਲਿਆ ਬਦਾਮਾਂ ਦਾ ਤੇਲ।
ਠੀਕ ਹੈ, ਠੀਕ ਹੋ ਗਿਆ।
ਉਸ ਤੋਂ ਬਾਅਦ ਤੁਸੀਂ ਇੰਨੇ ਕੁ ਲੈ ਲਓ, ਠੀਕ ਹੈ, ਇੰਨੇ ਕੁ ਪੱਤੇ ਆਪਾਂ ਇਹਦੇ 'ਚ ਆ ਪਾਤੇ।
ਇੰਨੇ ਕੁ ਪੱਤੇ ਲੈ ਲਏ ਲੈ ਲਏ
ਉਸ ਤੋਂ ਬਾਅਦ ਤੁਸੀਂ ਆਹ ਲੈ ਲਓ।
ਬ੍ਰਿੰਗਰਾਜ, ਇਹ ਆਮ ਮਿਲ ਜਾਂਦੇ ਨੇ ਜੀ ਪੰਸਾਰੀਆਂ?
ਮੈਂ ਕਹਿੰਦਾ ਜੀ ਬੜੇ ਆਰਾਮ ਨਾਲ, ਬੜੇ ਆਰਾਮ ਨਾਲ।
ਠੀਕ ਹੈ, ਇਹ ਪਾ ਤਾ ਜੀ, ਠੀਕ ਹੋ ਗਿਆ।
ਆਹ ਹੋ ਗਿਆ ਜੀ। ਇਹ ਆਪਾਂ ਸਾਰਾ ਐਂ ਰੱਖ ਦਿਓ। ਇਹਨੂੰ ਘੱਟੋ ਘੱਟ ਬਾਰਾਂ ਘੰਟੇ ਲਈ ਭਿਉਂ ਦਿਓ।
ਠੀਕ ਹੈ, ਇਸ ਤਰੀਕੇ ਨਾਲ ਭਿਓ ਦਈਏ।
ਇਸੇ ਤਰੀਕੇ ਨਾਲ ਜਦੋਂ ਇਹ ਪੂਰਾ ਮਤਲਬ ਭਿੱਜ ਜੇ, ਇਹਨੂੰ ਬਾਰਾਂ ਘੰਟੇ ਲਈ ਭਿਉਂ ਦਿਓ।
ਠੀਕ ਹੈ, ਠੀਕ ਹੋ ਗਿਆ,
ਠੀਕ ਹੋ ਗਿਆ ਜੀ। ਬਾਰਾਂ ਘੰਟੇ ਭਿਉਣ ਤੋਂ ਬਾਅਦ ਤੁਸੀਂ ਇਹਨੂੰ ਚੜਾਓ ਕੜਾਹੀ 'ਚ।
ਠੀਕ ਹੋ ਗਿਆ,
ਕੜਾਹੀ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਕੜਨ ਦਿਓ ਜਦੋਂ ਤੱਕ ਇਹ ਬਿਲਕੁਲ ਮੱਚ ਨਾ ਜਾਵੇ।
ਠੀਕ ਹੈ। ਹੂੰ
ਜਿਹੜੇ ਆਹ ਪੱਤੇ ਨੇ ਇਹਨਾਂ ਦਾ ਬਿਲਕੁਲ ਮਤਲਬ ਕਹਿ ਲਓ ਵੀ ਆਪਾਂ ਪ੍ਰਸ਼ਾਦ ਬਣਾ ਤਾ।
ਹੂੰ
ਉਹ ਤੋਂ ਬਾਅਦ ਉਹ ਤੇਲ ਨੂੰ ਪੁਣ ਕੇ ਤੁਸੀਂ daily every single day ਕੰਘੀ ਕਰੋ ਲੱਕੜ ਦੀ ਕੰਘੀ ਨਾਲ।
ਹੂੰ okay ਹੂੰ
ਤੁਸੀਂ ਚੰਗੀ ਤਰ੍ਹਾਂ ਲੱਕੜ ਦੀ ਕੰਘੀ ਨਾਲ ਕੰਘੀ ਕਰਕੇ, ਕੰਘੀ ਦਾ ਵੀ ਇਹ ਫਾਇਦਾ ਵਾ, ਜੇ ਕੋਈ ਸਿੱਕਰੀ ਹੁੰਦੀ ਹੈ ਤਾਂ ਪੱਟ ਦਿੰਦੀ ਆ।
ਹੂੰ ਠੀਕ ਹੈ,
ਜਿਹੜੇ ਲੋਕ ਹੁਣ ਮੁੜਕਾ ਨਹੀਂ ਤਿਲਕਣ ਦਿੰਦੇ ਤਾਂ ਜਿਹੜਾ ਮੁੜਕਾ ਥੱਲੇ ਜੰਮਿਆ ਹੋਇਆ ਉਹ ਪੱਟ ਦਿੰਦਾ ਵਾ, ਤੁਹਾਡੇ ਰੋਮ ਰੋਮ ਨੂੰ ਓਪਨ ਕਰ ਦਿੰਦਾ ਵਾ।
ਠੀਕ ਹੈ।
ਉਸ ਤੋਂ ਬਾਅਦ ਤੁਸੀਂ ਇਹਨੂੰ ਚੰਗੀ ਤਰ੍ਹਾਂ ਆਪਦੇ ਵਾਲਾਂ 'ਤੇ ਲਾਓ ਔਰ ਚੜ੍ਹਦੀ ਜਿਹੜੀ ਸੂਰਜ ਦੀ ਕਿਰਨਾਂ ਨੇ ਉਹਦੇ ਵਿੱਚ ਮੇਰੇ ਅਕੋਰਡਿੰਗ ਤੁਸੀਂ ਸਿਰਫ ਫੋਰਟੀ ਫਾਈਵ ਮਿੰਟਸ ਕੱਢ ਕੇ ਉਹ 'ਚ ਬੈਠੋ।
ਹੂੰ
ਬਸ ਮੈਂ ਸ਼ਬਦ ਨਹੀਂ ਇਹਦੇ ਉੱਤੇ, ਮਤਲਬ ਮੈਂ ਜੇ ਉਸ ਮੂਮੈਂਟ ਦੇ ਵਿੱਚ ਪਹੁੰਚ ਜਾਈਏ ਨਾ ਜੀ,
ਹੂੰ
ਇਹ ਤਾਂ ਸ਼ਬਦ ਨਹੀਂ ਆ ਸਕਦੇ ਫਿਰ ਉਸ ਚੀਜ਼ ਲਈ।
ਜੀ ਜੀ ਚਲੋ। ਅੱਛਾ, ਇੱਕ ਗੱਲ ਹੋਰ ਦੱਸੋ ਵੀ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਵਾਲਾਂ ਦੀ, ਵਾਲ ਬਿਲਕੁਲ ਠੀਕ ਨੇ, ਉਹ ਇਸਤੇਮਾਲ ਕਰ ਸਕਦੇ ਨੇ?
ਮੈਂ ਕਹਿੰਦਾ ਜੀ ਜ਼ਰੂਰ ਕਰੋ, ਦਰਖਤ ਨੂੰ ਤਾਂ ਪਾਣੀ ਜ਼ਰੂਰੀ ਹੈ ਨਹੀਂ, ਸੋ ਉਸੇ ਤਰ੍ਹਾਂ ਹੀ ਹੈ।
ਹੂੰ ਜੀ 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 ਜੀ
ਸਿਰਫ ਇਹ ਉਹਨਾਂ ਲੋਕਾਂ, ਮੈਂ ਉਹੀ ਗੱਲ ਕਹਿੰਦਾ ਹੁਣ ਜੇ ਬੰਦੇ ਨੂੰ ਕਿਸੇ ਨੂੰ ਸਟ੍ਰੈਸ ਆ, ਜਿਵੇਂ ਉਹੀ ਗੱਲ ਆ ਜੀ, ਕਿਸੇ ਬੰਦੇ ਨੇ ਕਰਜ਼ਾ ਦੇਣਾ ਸੀਗਾ ਅਤੇ ਦਵਾਈ ਉਹ ਖਾਈ ਜਾਂਦਾ ਸਿਰ ਦਰਦ ਦੀ, ਬੁਖਾਰ ਦੀ, ਪਰ ਉਹ ਜੇ ਕਰਜ਼ਾ ਦੇ ਦੇਵੇ ਤਾਂ ਉਹਨੂੰ ਲੋੜ ਹੀ ਨਹੀਂ ਦਵਾਈਆਂ ਦੀ।
ਹੂੰ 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 ਜੀ
ਪਰ ਇਹ ਜਿਹੜੀਆਂ ਚੀਜ਼ਾਂ ਨੇ ਇਹ ਤੁਹਾਡੇ ਕੁਦਰਤ ਦੇ ਬਹੁਤ ਹਿੱਤ 'ਚ ਕੰਮ ਕਰਦੀਆਂ ਨੇ। ਤੁਹਾਡੇ ਜਿਹੜੇ ਵਾਲ ਨੇ, ਜੜ੍ਹਾਂ ਨੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਨਰਿਸ਼ਮੈਂਟ ਦਿੰਦੀਆਂ ਨੇ। ਇੱਕ ਦਰਖਤ ਨੂੰ ਪਾਣੀ ਦੇਣ ਬਰਾਬਰ ਆ ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ, ਬ੍ਰਿੰਗਰਾਜ ਹੈਗਾ ਔਰ ਇਹ ਕੜੀ ਪੱਤੇ ਹੈ ਔਰ ਇਹਨੂੰ ਬਦਾਮਾਂ ਦੇ ਵਿੱਚ ਬਾਰਾਂ ਘੰਟੇ ਤੇਲ ਦੇ ਵਿੱਚ ਭਿਉਂ ਕੇ ਉਸ ਤੋਂ ਬਾਅਦ ਇਹਨੂੰ ਗਰਮ ਕਰਨਾ ਹੈ ਪੂਰੀ ਤਰੀਕੇ ਨਾਲ। ਜਦੋਂ ਤੱਕ ਇਹ ਮੱਚ ਨਹੀਂ ਜਾਂਦਾ ਬ੍ਰਿੰਗਰਾਜ ਤੇ ਕੜੀ ਪੱਤਾ, ਉਦੋਂ ਤੱਕ ਅਸੀਂ ਇਸ ਨੂੰ ਗਰਮ ਕਰਦੇ ਰਹਿਣਾ ਔਰ ਗਰਮ ਕਰਨ ਤੋਂ ਬਾਅਦ ਪੁਣ ਕੇ, ਚੰਗੀ ਤਰ੍ਹਾਂ ਪੁਣ ਕੇ, ਬਹੁਤ ਬਰੀਕ ਪੁਣ ਕੇ ਇਹਦੇ ਜਿਹੜਾ ਤੇਲ ਦਾ ਇਸਤੇਮਾਲ ਹੈਗਾ ਅਸੀਂ ਲਗਾ ਕੇ ਧੁੱਪੇ, ਚੜ੍ਹਦੀ ਸੂਰਜ ਦੇ ਵਿੱਚ ਧੁੱਪੇ ਬੈਠਣਾ ਜਦੋਂ ਤੱਕ ਉਹ ਧੁੱਪ ਤੁਸੀਂ ਬਰਦਾਸ਼ਤ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਤੁਹਾਡੇ ਜਿਹੜੇ ਵਾਲ ਹੈਗੇ ਨੇ, ਜਿਹੜੇ ਉਮਰ ਤੋਂ ਪਹਿਲਾਂ ਸਫੈਦ ਹੋ ਚੁੱਕੇ ਨੇ, ਉਹਨਾਂ ਦੇ ਵਿੱਚ ਇਹਨਾਂ ਨੂੰ ਫਰਕ ਪੈ ਸਕਦਾ ਹੈ। ਜਿਹੜੇ ਵਾਲ ਤੁਹਾਡੇ ਦੋ ਮੂੰਹੇ ਹੋ ਚੁੱਕੇ ਨੇ, ਉਹਨਾਂ ਨੂੰ ਫਰਕ ਪੈ ਸਕਦਾ। ਤੁਹਾਡੇ ਵਾਲ ਲੰਬੇ ਨਹੀਂ ਹੋ ਰਹੇ ਤਾਂ ਤੁਹਾਡੇ ਵਾਲ ਨੇ ਜਿਹੜੇ ਮੈਨੂੰ ਲੱਗਦਾ ਕਿ ਗੱਜ ਗੱਜ ਲੰਬੇ ਜਿਹੜੇ ਉਹ ਹੋ ਸਕਦੇ ਨੇ। ਔਰ ਇਸ ਤੋਂ ਇਲਾਵਾ ਜਿਨ੍ਹਾਂ ਦੇ ਵਾਲ ਬਿਲਕੁਲ ਰੁੱਸ ਗਏ ਨੇ ਉਹਨਾਂ ਨਾਲੋਂ, ਜਾਂ ਅਸੀਂ ਕਹਿ ਲਈਏ ਕਿ ਹਰ ਵੇਲੇ ਮੁਰਝਾਏ ਮੁਰਝਾਏ ਰਹਿੰਦੇ ਨੇ, ਉਹਨਾਂ ਦੇ ਵਿੱਚ ਚਮਕ ਲਿਆਉਣ ਦਾ ਜਿਹੜਾ ਕੰਮ ਹੈ ਇਹ ਤੇਲ ਕਰ ਸਕਦਾ। ਪਰ ਫਿਰ ਵੀ ਮੇਰੀ ਗੁਜ਼ਾਰਿਸ਼, ਮੇਰੀ ਅਪੀਲ ਇਹੋ ਹੈ ਤੁਹਾਨੂੰ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਆਪਣੇ ਸਰੀਰ ਦੇ ਉੱਤੇ ਅਪਲਾਈ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਦੀ ਸਲਾਹ ਤੁਸੀਂ ਜ਼ਰੂਰ ਲੈ ਲਿਆ ਕਰੋ। ਜੀ,
ਮੈਂ ਇੱਕ ਗੱਲ ਹੋਰ ਐਂਡ ਤੇ ਕਹਿਣਾ ਚਾਹੁੰਦਾ ਜੀ, ਇਹ ਮੇਰੀ ਪਰਸਨਲ ਆਬਜ਼ਰਵੇਸ਼ਨ ਆ। ਸਾਡੇ ਕੋਲੇ ਬਾਈ ਸਾਲ ਤੋਂ ਲੈ ਕੇ ਤੀਹ ਸਾਲ ਤੱਕ ਦੇ ਮੁੰਡੇ ਆਉਂਦੇ ਆ, ਉਹ ਕਹਿੰਦੇ ਸਾਡੇ ਦਾੜ੍ਹੀ ਨਹੀਂ ਆਉਂਦੀ।
ਜੀ।
ਔਰ ਸਾਡੇ ਕੋਲੇ ਅਠਾਰਾਂ ਸਾਲ ਤੋਂ ਲੈ ਕੇ ਬਾਈ ਸਾਲ, ਪੱਚੀ ਸਾਲ, ਤੀਹ ਸਾਲ ਦੀ ਉਮਰ ਤੱਕ ਦੀਆਂ ਕੁੜੀਆਂ ਵੀ ਆਉਂਦੀਆਂ ਨੇ, ਉਹ ਕਹਿੰਦੇ ਸਾਡੇ ਦਾੜ੍ਹੀ ਆਉਂਦੀ ਹੈ, ਮੁੱਛਾਂ ਆਉਂਦੀਆਂ ਨੇ। ਤਾਂ ਉਸ ਜਿਹੜਾ ਏਰੀਆ ਵਾ ਉੱਥੇ ਸਾਨੂੰ ਹਾਰਮੋਨਸ ਦੇ ਉੱਤੇ ਧਿਆਨ ਦੇਣ ਦੀ ਲੋੜ ਆ। ਬੰਦੇ ਦੇ ਵਾਲ ਨਾ ਆਉਣੇ ਇਹ ਵੀ ਇੱਕ ਪ੍ਰੋਬਲਮ ਆ, ਉਹ ਸੰਕੇਤ ਆ ਵੀ ਕੋਈ ਅੰਡਰਲਾਈਂਗ ਪ੍ਰੋਬਲਮ ਹੈਗੀ ਆ। ਔਰ ਕੁੜੀਆਂ ਦੇ ਵਾਲ ਆਉਣੇ ਇਹ ਵੀ ਇੱਕ ਪ੍ਰੋਬਲਮ ਦਾ ਸੰਕੇਤ ਆ ਵੀ ਉਹ ਆਪਾਂ ਪ੍ਰੋਬਲਮ ਨੂੰ ਹੱਲ ਕਰੀਏ ਤਾਂ ਸਾਰਾ ਕੁਝ ਬੈਲੈਂਸ ਹੋਵੇ।
ਜੀ, ਬਹੁਤ ਬਹੁਤ ਸ਼ੁਕਰੀਆ ਯੋਧਾ ਜੀ। ਸੋ ਜਿਸ ਤਰੀਕੇ ਨਾਲ ਤੁਹਾਨੂੰ ਦੱਸਿਆ ਕਿ ਇਹ ਨੁਸਖਾ ਫਾਰਮੂਲਾ ਹੈਗਾ, ਤੁਸੀਂ ਇੱਕ ਚੰਗੇ vaid ਹਕੀਮ ਡਾਕਟਰ ਦੀ ਸਲਾਹ ਦੇ ਨਾਲ ਹੀ ਇਸਤੇਮਾਲ ਕਰਨਾ। ਉਸੇ ਤਰੀਕੇ ਨਾਲ ਜੇਕਰ ਤੁਸੀਂ ਵੀਹ ਬਾਈ ਸਾਲ ਦੇ ਹੋ ਚੁੱਕੇ ਹੋ ਤੇ ਤੁਹਾਡੇ ਦਾੜ੍ਹੀ ਜਾਂ ਮੁੱਛ ਨਹੀਂ ਆ ਰਹੀ, ਜਾਂ ਫਿਰ ਕੁਝ ਕੁੜੀਆਂ ਦੀ ਜਿਹੜੀ ਬਾਡੀ ਆ ਬਹੁਤ ਜ਼ਿਆਦਾ ਹੇਰੀ ਹੁੰਦੀ ਹੈ, ਉਹਦੇ ਵਾਸਤੇ ਵੀ ਜਿਹੜਾ ਨੁਸਖਾ ਫਾਰਮੂਲਾ vaid ਜੀ ਦੇ ਕੋਲ ਤਿਆਰ ਰਹਿੰਦਾ ਹੈ। ਔਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਨਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ, ਤਾਂ ਅਸੀਂ ਨੰਬਰ ਹੈਗਾ ਜਿਹੜਾ ਡਾਕਟਰ ਜੇਡੀ ayurveda ਦਾ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।